ਕਾਨੂੰਨ ਦੇ ਹੱਥ ਬਹੁਤ ਲੰਮੇ ਹੁੰਦੇ ਨੇ। ਜੇਕਰ ਕਾਨੂੰਨ ਆਪਣੀ ਆਈ ਤੇ ਆ ਜਾਵੇ ਤੇ ਕਾਨੂੰਨ ਖੁੱਡਾਂ ਦੇ ਵਿੱਚੋਂ ਵੀ ਬੰਦੇ ਕੱਢ ਲੈਂਦੇ ਨੇ। ਅਜਿਹਾ ਹੀ ਮਾਮਲਾ ਆਇਆ ਹੈ। ਆਸਟ੍ਰੇਲੀਆ ਸਰਕਾਰ ਅਤੇ ਆਸਟ੍ਰੇਲੀਆ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਪੰਜਾਬੀ ਨੌਜਵਾਨ ਤੇ। ਪੰਜਾਬੀ ਨੌਜਵਾਨ ਨੇ ਆਸਟ੍ਰੇਲੀਆ ਦੀ ਇੱਕ ਲੜਕੀ ਦਾ ਕਤਲ ਕਰ ਦਿੱਤਾ ਅਤੇ ਭੱਜ ਕੇ ਆ ਗਿਆ ਪੰਜਾਬ ਦੇ ਵਿੱਚ। ਆਸਟ੍ਰੇਲੀਆ ਸਰਕਾਰ ਨੇ ਭਾਰਤ ਸਰਕਾਰ ਦੇ ਨਾਲ ਸੰਪਰਕ ਕੀਤਾ। ਸੰਪਰਕ ਕਰਨ ਤੋਂ ਬਾਅਦ ਦਿੱਲੀ ਪੁਲਿਸ ਅਤੇ ਕੇਂਦਰੀ ਏਜੰਸੀਆਂ ਦੇ ਤਾਲਮੇਲ ਦੇ ਵਿੱਚ ਸੰਪਰਕ ਕਰਕੇ ਆਸਟ੍ਰੇਲੀਆ ਪੁਲਿਸ ਦੇ ਵੱਲੋਂ ਉਸ ਪੰਜਾਬੀ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿੱਥੇ ਕਿ ਉਸ ਨੂੰ ਸਜ਼ਾ ਹੋਈ ਹੈ। ਇੱਕ ਪਾਸੇ ਗੁਰੂਆਂ ਅਤੇ ਪੀਰਾਂ ਦੀ ਧਰਤੀ ਕਿਹਾ ਜਾਣ ਵਾਲਿਆ ਪੰਜਾਬ ਅਤੇ ਪੰਜਾਬ ਦੇ ਵਿੱਚ ਅਜਿਹਾ ਕੁਝ ਹੋਵੇਗਾ, ਪੰਜਾਬ ਦੇ ਨੌਜਵਾਨ ਦੇਸ਼ਾਂ ਅਤੇ ਵਿਦੇਸ਼ਾਂ ਦੀ ਧਰਤੀ ਤੋਂ ਜਾ ਕੇ ਕਤਲ ਕਰਨਗੇ। ਕੀ ਮਜਬੂਰੀ ਬਣ ਗਈ ਸੀ ਇਸ ਪੰਜਾਬੀ ਦੀ ਕਿ ਬ੍ਰਿਟਿਸ਼ ਦੀ ਇੱਕ ਆਸਟ੍ਰੇਲੀਆ ਦੀ ਇੱਕ ਅੰਗਰੇਜ਼ੀ ਔਰਤ ਨੂੰ ਮਾਰਨਾ ਪਿਆ, ਉਸ ਦਾ ਕਤਲ ਕਰਨਾ ਪਿਆ। ਕਤਲ ਤੋਂ ਬਾਅਦ ਉਸ ਪੰਜਾਬੀ ਨੂੰ ਪਤਾ ਲੱਗ ਗਿਆ ਕਿ ਮੈਨੂੰ ਆਸਟ੍ਰੇਲੀਆ ਦੀ ਸਰਕਾਰ ਜਿਹੜੀ ਹੈ ਇਹ ਸਖਤ ਤੋਂ ਸਖਤ ਸਜ਼ਾ ਦੇਵੇਗੀ, ਹੋ ਸਕਦਾ ਹੈ ਕਿ ਮੈਨੂੰ ਫਾਂਸੀ ਹੋ ਜਾਵੇ। ਸਜ਼ਾ ਦੇ ਡਰ ਤੋਂ ਭਾਰਤ ਭੱਜ ਆਇਆ, ਪੰਜਾਬ ਦੇ ਵਿੱਚ ਰਹਿਣ ਲੱਗ ਪਿਆ, ਕਿਉਂਕਿ ਪੰਜਾਬ ਦਾ ਇਹ ਵਸਨੀਕ ਸੀ, ਮੋਗੇ ਦਾ ਦੱਸਿਆ ਜਾ ਰਿਹਾ ਹੈ। ਕਿਹੜੇ ਪਿੰਡ ਦਾ ਹੈ ਉਹਦੇ ਬਾਰੇ ਅਸੀਂ ਬਾਅਦ ਵਿੱਚ ਗੱਲਬਾਤ ਕਰਾਂਗੇ। ਇੱਧਰ ਪੰਜਾਬ ਦੇ ਵਿੱਚ ਵੀ ਲੁੱਟਾਂ ਖੋਹਾਂ ਅਤੇ ਵਾਰਦਾਤਾਂ ਵੱਡੇ ਰੂਪ ਦੇ ਵਿੱਚ ਅੰਜਾਮ ਲੈ ਰਹੀਆਂ ਨੇ। ਮਾਮਲਾ ਹੈ ਜਿੱਤ ਇੱਕ ਮਾਮਲਾ ਪਹਿਲਾਂ ਸਭ ਤੋਂ ਸਾਹਮਣੇ ਆਇਆ ਜਲੰਧਰ ਦਾ, ਜਿੱਥੇ ਤੇਰਾਂ ਸਾਲ ਦੀ ਛੋਟੀ ਜੀ ਨੰਨੀ ਬੁੱਚੀ ਦੇ ਨਾਲ, ਨੰਨੀ ਮੁੰਨੀ ਬੱਚੀ ਦੇ ਨਾਲ ਜ਼ਬਰ ਜਨਾਹ ਕੀਤਾ ਗਿਆ। ਉਸ ਤੋਂ ਬਾਅਦ ਉਸ ਦਾ ਗਲਾ ਘੁੱਟ ਕੇ ਜਿਹੜਾ ਹੈ ਕਤਲ ਕਰ ਦਿੱਤਾ ਗਿਆ। ਬੱਚੀ ਦੇ ਮਾਤਾ-ਪਿਤਾ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਸ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਵਿਸ਼ਵਾਸ ਦਿਵਾਇਆ ਹੈ ਬੱਚੀ ਦੇ ਮਾਤਾ-ਪਿਤਾ ਨੂੰ, ਬੱਚੀ ਦੇ ਰਿਸ਼ਤੇਦਾਰਾਂ ਨੂੰ, ਉਸ ਮੁਹੱਲੇ ਦੇ ਵਾਸੀਆਂ ਨੂੰ ਕਿ ਫਾਸਟ ਟਰੈਕ ਤੇ ਇਹ ਮਾਮਲਾ ਲਿਆਂਦਾ ਜਾਵੇਗਾ। ਉਹ ਮਾਮਲਾ ਹਾਲੇ ਥੋੜਾ ਜਿਹਾ ਠੰਡਾ ਪਿਆ ਤੇ ਇਧਰ ਕਾਂਡ ਹੋ ਗਿਆ, ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। Rupinder Kaur ਵੱਲੋਂ ਜਿਹੜੀ ਆਸਟ੍ਰੇ ਕੈਨੇਡਾ ਦੇ ਵਿੱਚੋਂ ਆਈ ਸੀ, ਉਸ ਨੇ ਆਪਣੇ ਯਾਰ ਦੇ ਨਾਲ ਮਿਲ ਕੇ, ਆਪਣੇ ਆਸ਼ਿਕ ਦੇ ਨਾਲ ਮਿਲ ਕੇ, ਆਪਣੇ ਇਸ਼ਕ ਨੂੰ ਭਗਾਉਣ ਦੇ ਲਈ ਉਸ ਨੇ ਆਪਣੇ ਪਤੀ ਗੁਰਵਿੰਦਰ ਦਾ ਕਤਲ ਕਰਵਾ ਦਿੱਤਾ। ਦੋਨੋਂ ਜੇਲ੍ਹ ਦੇ ਵਿੱਚ ਨੇ।
ਆਪ ਦੋ ਦਿਨ ਪਹਿਲਾਂ ਫਾਜ਼ਿਲਕਾ ਦੇ ਵਿੱਚ ਦੋ ਭੈਣਾਂ ਫੜੀਆਂ ਗਈਆਂ। ਵੈਸੇ ਅਸੀਂ ਕਹਿੰਦੇ ਹਾਂ ਕਿ ਪੰਜਾਬੀ ਜਿਹੜੇ ਨੇ, ਜਿਹੜੀਆਂ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਨੇ, ਉਹ ਮਾਈ ਭਾਗੋ ਦੀਆਂ ਵਾਰਸ ਨੇ, ਲੇਕਿਨ ਇਹਨਾਂ ਲੜਕੀਆਂ ਵੱਲੋਂ ਚਿੱਟਾ ਵੇਚਿਆ ਜਾਂਦਾ ਸੀ, ਪੰਜਾਬ ਪੁਲਿਸ ਵੱਲੋਂ ਦਬੋਚ ਲਿਆ ਗਿਆ। ਪੰਜਾਬੀ ਇੱਥੇ ਵੀ ਨਹੀਂ ਰੁਕਦੇ, ਪੰਜਾਬੀ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਜਾ ਕੇ ਨਹੀਂ ਰੁਕਦੇ। ਮੈਂ ਇਹ ਨਹੀਂ ਕਹਿ ਰਿਹਾ ਕਿ ਸਾਰੇ ਪੰਜਾਬੀ ਮਾੜੇ ਹੁੰਦੇ ਨੇ, ਸਾਰੇ ਪੰਜਾਬੀ ਗੰਦੇ ਹੁੰਦੇ ਨੇ। ਨਾ ਤਾਂ ਕੋਈ ਧਰਮ ਮਾੜਾ, ਨਾ ਕੋਈ ਜਾਤ ਮਾੜੀ, ਨਾ ਕੋਈ ਮਜ਼ਹਬ ਮਾੜਾ, ਨਾ ਕੋਈ ਇਨਸਾਨ ਮਾੜਾ। ਹਰ ਸੁਸਾਇਟੀ ਦੇ ਵਿੱਚ, ਹਰ ਸਮਾਜ ਦੇ ਵਿੱਚ ਚੰਗੇ ਵੀ ਹੁੰਦੇ ਨੇ, ਭਲੇ ਮਾਨਸ ਵੀ ਹੁੰਦੇ ਨੇ, ਹੱਕ ਦੀ ਗੱਲ ਕਰਨ ਵਾਲੇ ਵੀ ਹੁੰਦੇ ਨੇ ਅਤੇ ਦੂਸਰੇ ਪਾਸੇ ਲੋਕ ਗੰਦੇ ਵੀ ਹੁੰਦੇ ਨੇ, ਕ੍ਰਿਮੀਨਲ ਵੀ ਹੁੰਦੇ ਨੇ। ਹੁਣ ਇਹ ਸਾਰਾ ਸਿਸਟਮ, ਇਹ ਸਾਰਾ ਤਾਮਝਾਮ ਆਸਟ੍ਰੇਲੀਆ ਦੀ ਸਰਕਾਰ ਵੱਲੋਂ ਝੋਕਿਆ ਗਿਆ ਅਤੇ ਸਰਕਾਰ ਨੇ ਵੱਡੀ ਕਾਰਵਾਈ ਕੀਤੀ। ਪਹਿਲਾਂ ਤੁਹਾਨੂੰ ਮੈਂ ਖਬਰ ਪੜ੍ਹ ਕੇ ਸੁਣਾਨਾ ਕਿ ਕਿਸ ਤਰ੍ਹਾਂ ਕਤਲ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਖਬਰ ਹੈ ਗਿਆਰਾਂ ਦਸੰਬਰ ਦੀ, ਆਸਟ੍ਰੇਲੀਆ ਵਿੱਚ ਇੱਕ ਔਰਤ ਦੇ ਕਤਲ ਦੇ ਮਾਮਲੇ ਵਿੱਚ ਦੋਸ਼ੀ ਪਾਏ ਗਏ ਪੰਜਾਬੀ ਨੌਜਵਾਨ ਨੂੰ ਅਦਾਲਤ ਨੇ ਪੱਚੀ ਸਾਲ ਦੀ ਸਜ਼ਾ ਸੁਣਾਈ ਹੈ। ਦੋਸ਼ੀ ਨੌਜਵਾਨ ਦੀ ਪਛਾਣ ਰਾਜਵਿੰਦਰ ਸਿੰਘ ਵਜੋਂ ਹੋਈ ਹੈ, ਜੋ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਰਹਿਣ ਵਾਲਾ ਸੀ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਰਾਜਵਿੰਦਰ ਪੁਲਿਸ ਤੋਂ ਬਚਣ ਲਈ ਆਸਟ੍ਰੇਲੀਆ ਤੋਂ ਭੱਜ ਕੇ ਭਾਰਤ ਆ ਗਿਆ ਸੀ, ਪਰ ਕਾਨੂੰਨ ਦੇ ਲੰਮੇ ਹੱਥਾਂ ਨੇ ਉਸ ਨੂੰ ਇੱਥੇ ਵੀ ਦਬੋਚ ਲਿਆ। ਅੱਗੇ ਦੱਸਿਆ ਜਾ, ਲੰਮੀ ਕਾਨੂੰਨੀ ਪ੍ਰਕਿਰਿਆ ਦੇ ਤੋਂ ਬਾਅਦ ਹੁਣ ਉਸ ਨੂੰ ਆਸਟ੍ਰੇਲੀਆ ਦੀ ਅਦਾਲਤ ਨੇ ਪੱਚੀ ਸਾਲ ਦੀ ਕੈਦ ਦੀ ਸਜ਼ਾ ਮੁਕੱਰਰ ਕੀਤੀ ਹੈ। ਜਾਣਕਾਰੀ ਮੁਤਾਬਕ ਰਾਜਵਿੰਦਰ ਸਿੰਘ ਨੇ ਆਸਟ੍ਰੇਲੀਆ ਵਿੱਚ ਇੱਕ ਔਰਤ ਦੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਘਟਨਾ ਤੋਂ ਤੁਰੰਤ ਬਾਅਦ ਗ੍ਰਿਫਤਾਰੀ ਤੋਂ ਬਚਣ ਲਈ ਉਹ ਆਸਟ੍ਰੇਲੀਆ ਛੱਡ ਕੇ ਪੰਜਾਬ ਭੱਜ ਆਇਆ ਸੀ ਅਤੇ ਆਸਟ੍ਰੇਲੀਆ ਪੁਲਿਸ ਨੇ ਪੁਲਿਸ ਨੇ ਉਸ ਦੀ ਭਾਲ ਲਈ ਭਾਰਤੀ ਏਜੰਸੀਆਂ ਨਾਲ ਸੰਪਰਕ ਸਾਧਿਆ, ਜਿਸ ਤੋਂ ਬਾਅਦ ਉਸ ਨੂੰ ਕਾਬੂ ਕਰਨ ਦੇ ਯਤਨ ਸ਼ੁਰੂ ਹੋਏ। ਮੁਲਜ਼ਮ ਰਾਜਵਿੰਦਰ ਸਿੰਘ ਨੂੰ ਫੜਨ ਵਿੱਚ ਦਿੱਲੀ ਪੁਲਿਸ ਨੇ ਅਹਿਮ ਭੂਮਿਕਾ ਨਿਭਾਈ। ਖੁਫੀਆ ਜਾਣਕਾਰੀ ਆਧਾਰ ਤੇ ਦਿੱਲੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਸੀ। ਗ੍ਰਿਫਤਾਰੀ ਤੋਂ ਬਾਅਦ ਹਵਾਲਗੀ ਸੰਬੰਧੀ ਐਕਸਟ੍ਰਾਡੀਸ਼ਨ ਟ੍ਰੀਟੀ ਅਤੇ ਕਾਨੂੰਨੀ ਰਸਮਾਂ ਨੂੰ ਪੂਰਾ ਕਰਦੇ ਹੋਏ ਉਸ ਨੂੰ ਵਾਪਸ ਆਸਟ੍ਰੇਲੀਆ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਹੁਣ ਉੱਥੇ ਦੀ ਅਦਾਲਤ ਮਾਮਲੇ ਦੀ ਸੁਣਵਾਈ ਵੀ ਪੂਰੀ ਕਰਦੇ ਹੋਏ ਉਸ ਦੋਸ਼ੀ ਨੂੰ ਕਰਾਰ ਦਿੱਤਾ, ਇਹ ਸਜ਼ਾ ਸੁਣਾਈ ਗਈ ਹੈ। ਲਗਭਗ ਪੱਚੀ ਸਾਲ ਦੀ ਸਜ਼ਾ ਇਸ ਰਾਜਵਿੰਦਰ ਨੂੰ ਹੋਈ ਹੈ, ਜਿਹੜਾ ਮੋਗੇ ਦੇ ਰਹਿਣ ਵਾਲਾ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਕਾਨੂੰਨ ਦੇ ਹੱਥ ਬੜੇ ਲੰਮੇ ਹੁੰਦੇ ਨੇ। ਜੇਕਰ ਕਾਨੂੰਨ ਆਪਣੀ ਅੜੀ ਪੁਗਾਵੇ, ਜੇਕਰ ਕਾਨੂੰਨ ਆਪਣੇ ਹੋਸ਼ੋ ਹਵਾਸ ਦੇ ਵਿੱਚ ਆ ਜਾਵੇ ਤੇ ਖੁੱਡਾਂ ਦੇ ਵਿੱਚੋਂ ਵੀ ਜਾਂ ਦੁਨੀਆ ਦੇ ਹਰ ਕੋਨੇ ਤੋਂ ਅਪਰਾਧੀਆਂ ਨੂੰ ਦਬੋਚਿਆ ਜਾ ਸਕਦਾ ਹੈ, ਉਹਨਾਂ ਨੂੰ ਸਜ਼ਾ ਦਵਾਈ ਜਾ ਸਕਦੀ ਹੈ ਕਾਨੂੰਨ ਵੱਲੋਂ। ਰਾਜਵਿੰਦਰ ਨੇ ਜੋ ਕਾਰਾ ਕੀਤਾ, ਪੰਜਾਬ ਅਤੇ ਪੰਜਾਬੀਅਤ ਨੂੰ ਸ਼ਰਮਸਾਰ ਕੀਤਾ ਗਿਆ ਹੈ। ਮੈਂ ਇਹ ਨਹੀਂ ਕਹਿੰਦਾ ਕਿ ਅੰਗਰੇਜ਼ ਮਾੜੇ ਨਹੀਂ, ਉੱਥੇ ਵੀ ਕਤਲ ਕਤਲ ਹੁੰਦੇ ਨੇ, ਉੱਥੇ ਵੀ ਲੁੱਟਾਂ ਖੋਹਾਂ ਹੁੰਦੀਆਂ ਨੇ, ਉੱਥੇ ਵੀ ਵਾਰਦਾਤਾਂ ਨੂੰ ਅੰਜਾਮ ਦਿੱਤੇ ਜਾਂਦੇ ਨੇ। ਲੇਕਿਨ ਜਦੋਂ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਆ ਜਿਹੜੀਆਂ ਆ ਦੋ ਤਿੰਨ ਘਟਨਾਵਾਂ ਹੋਈਆਂ ਨੇ, ਖਾਸ ਕਰਕੇ ਜਲੰਧਰ ਵਾਲੀ, ਦੂਸਰੀ ਘਟਨਾ ਜਿਹੜੀ ਹੈ ਆ ਫਰੀਦਕੋਟ ਵਾਲੀ, ਉਸ ਤੋਂ ਪਹਿਲਾਂ ਇਹ ਘਟਨਾ ਹੋਈ ਸੀ ਹੁਸ਼ਿਆਰਪੁਰ ਦੇ ਵਿੱਚ, ਯਾਨੀ ਕਿ ਇਹ ਸਾਰੀਆਂ ਘਟਨਾ ਨੇ ਝੰਜੋੜ ਕੇ ਰੱਖ ਦਿੱਤਾ ਹੈ। ਤੇ ਦੂਸਰੇ ਪਾਸੇ ਇਸ ਸਿੱਖ ਨੌਜਵਾਨ ਨੂੰ ਆਸਟ੍ਰੇਲੀਆ ਦੀ ਅਦਾਲਤ ਨੇ ਪੱਚੀ ਸਾਲ ਦੀ ਸਜ਼ਾ ਸੁਣਾਈ ਹੈ। ਧੰਨਵਾਦ।